ਸਾਬਤ ਰਾਇ ਹੋ ਜੇ ਤਰਪਾਣ ਏਡਾ ਜਾ ਲੋ ਜੀ ਹੁਣ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਵੇਖੋ ਹੀ ਅਸੀਂ ਇੱਥੇ ਆ ਕੇ ਮੱਥਾ ਫਿਰ ਤੁਹਾਨੂੰ ਦਿਖੋਣੇ ਦਾ ਨਗਰ ਦੇ ਪਾਸੇ ਗੁਰਦੁਆਰਾ ਸਾਹਿਬ ਦੇ ਇਹਗਾ ਪੁਰਾਣੀਆ ਇਮਾਰਤ ਦਾ ਸਾਡੀ ਰਹਿائش ਆ ਸਿੰਘ ਦੋ ਨਾਲ ਲੋ ਜੀ ਗੁਰਦੁਆਰੇ ਦੇ ਬਿਲਕੁਲ ਨੇੜੇ ਆ ਗਏ ਇਧਰ ਹੀ ਜੋੜਾ ਕਰ ਆ ਹੈਗਾ ਗੁਰਦੁਆਰਾ ਮੰਜੀ ਸਾਹਿਬ ਜੀ ਦਾ ਇੱਥੇ ਆਸ ਪਾਸ 6ਵੀਂ ਵਾਹ ਤੇਰਾ ਨਾਮ ਤੇਰਾ ਹੋਂਦ ਤੇਰਾ ਇਹ ਜੀ ਬੈਕ ਸਾਈਡ ਗੁਰਦੁਆਰਾ ਸਾਹਿਬ ਦੀ ਗੁਰਦੁਆਰਾ ਮੰਜੀ ਸਾਹਿਬ ਦਾ ਉਧਰ ਹੈਗਾ ਕਲਾ ਉਹ ਵੀ ਵੇਖ ਕੇ ਆਵਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ ਫਿਰ ਮੱਤਾ ਜੀ ਟੇਕ ਲੈਣ ਟਿਕਲੇ ਦਾ ਕਰਤਾ ਅਸੀਂ ਕੈਂਸਲ ਕੰਮ ਕਿਉਂਕਿ ਉਧਰ ਬਹੁਤ ਘਾਟ ਵੀ ਹੋਇਆ ਵਾ ਉਹਨੇ ਚੱਲੇ ਲੰਗਰਵਾਲ Jangan gerdis, jangan gerdis kan.